ਸੱਤਰ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਸੇਵਕ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਅੱਜ ਵੀਰ ਨੇ ਦੋ ਵਹਿੜਾਂ ਬਿਲਕੁਲ ਜਿਹੜੀਆਂ ਦੋਸਤੋ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਨੇ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਸਵਾਈ, ਇੱਕ ਗੱਭਣ ਆ। ਪੂਰੀ ਡਿਟੇਲ ਵੀਰ ਗੁਰਸੇਵਕ ਤੋਂ ਲੈ ਲਾਂਗੇ ਆਪਾਂ ਇਹਨਾਂ ਦੋ ਵਹਿੜਾਂ ਦੀ, ਤੇ ਖਾਸ ਵਿਜ਼ਿਟ ਤੁਸੀਂ ਆ ਸ਼੍ਰੀ ਗੋਇੰਦਵਾਲ ਸਾਹਿਬ ਕਰਨੀ ਹੈਗੀ ਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਮਾਲ ਜਿਹੜਾ ਦੋਸਤੋ ਕੰਟੀਨਿਊਜ਼ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦਾ ਰਹੂਗਾ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਜਿਹੜਾ ਬਣਾ ਕੇ ਰੱਖ ਸਕਦੇ ਜੇ। ਵਹਿੜਾਂ ਚੰਗੀਆਂ ਨੇ, ਪਸੰਦ ਆਉਣ ਤੇ ਜਿਹੜਾ ਦੋਸਤੋ ਆਪਣਾ ਹੱਕ ਸਮਝ ਕੇ ਚੁਆਈ ਕਰ ਲਿਓ, ਸੂਏ ਸਵਾਏ ਪਸ਼ੂ ਦੀ ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸੇਵਕ ਦੇ ਨਾਲ। ਤੇ ਫਤਿਹਾਬਾਦ ਥੋੜੀ ਦੂਰੀ ਹੈ ਦੋਸਤੋ, ਕੋਈ ਛੇ ਕੁ ਕਿਲੋਮੀਟਰ ਦੀ ਦੂਰੀ ਹੈ ਫਤਿਹਾਬਾਦ ਦੀ, ਠੀਕ ਆ। ਤੇ ਖਡੂਰ ਸਾਹਿਬ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਹੈ ਜੀ। ਆਜੋ ਲੈਨੇ ਇਨਫੋਰਮੇਸ਼ਨ ਵੀਰ ਗੁਰਸੇਵਕ ਤੋਂ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ, ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਵੀਰਾਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ। ਹੋਰ ਗੁਰਸੇਵਕ ਸਿੰਘ ਠੀਕ ਵੀਰ?
ਵਧੀਆ ਵਧੀਆ ਰਾਸਿਆਂ ਸੰਧੂ ਸਾਹਿਬ, ਵਧੀਆ, ਬਹੁਤ ਚੜ੍ਹਦੀ ਕਲਾ ਵੀਰ ਜੀ।
ਠੀਕ ਆ, ਠੀਕ ਆ। ਤੇ ਥੋੜਾ ਜਿਹਾ ਸਟਾਪ ਲਾਤਾ ਸੀ ਕੰਮ ਕਰਦੇ ਵਿੱਚ, ਹੋਰ ਵੀ ਰੁਝੇਵੇਂ ਤੁਸੀਂ ਦੱਸਿਆ ਵੀ ਚੱਲੀ ਜਾਂਦੇ ਕੰਮ ਕਰ।
ਸਟਾਪ ਵੀਰ ਜੀ ਇਦਾਂ ਵੀ ਆਪਣੇ ਕੋਲ, ਤੁਹਾਨੂੰ ਅੱਗੇ ਵੀ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਜੀਸੀਬੀਆਂ ਦੋ।
ਹਾਂਜੀ।
ਹੁਣ ਥੋੜਾ ਕਣਕ ਦਾ ਸਮਾਂ, ਦਰਿਆਵਾਂ ਦੇ ਵਿੱਚ ਮਿੱਟੀਆਂ ਦੇ ਠੇਕੇ ਕੋ ਪੈਲੀਆਂ ਦੇ ਲਏ ਸੀ।
ਹਾਂਜੀ ਹਾਂਜੀ।
ਉਹ ਪੱਧਰੇ ਕਰਨ ਦੇ ਹਜੇ ਵੀ ਚੱਲੀ ਜਾਂਦਾ ਕੰਮ।
ਅੱਛਾ ਜੀ।
ਉਧਰ ਫਿਰ ਰੁੱਝੇ ਹੀ ਜ਼ਿਆਦਾਤਰ।
ਠੀਕ ਹੈ, ਠੀਕ ਠੀਕ ਹੈ।
ਮਿੱਟੀ ਦੇ ਕੰਮ 'ਚ। ਹਾਂਜੀ।
ਹੋ ਗਿਆ ਕਲੀਅਰ ਇੱਕ ਵਾਰੀ?
ਹਾਂ, ਇੱਕ ਵਾਰੀ ਕਲੀਅਰ ਹੋ ਗਿਆ, ਹੁਣ ਚੱਲੀ ਜਾਂਦੀਆਂ, ਟਿਕਾਣੋ ਟਿਕਾਣੇ ਲੱਗੀਆਂ ਮਸ਼ੀਨਾਂ ਵੀਰ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਨਾਲ ਦੀ ਨਾਲ ਇੱਕ ਜੇਸੀਬੀ ਮਸ਼ੀਨਾਂ ਵੀ ਵੀਰ ਕੋਲ ਹੈਗੀਆਂ ਨੇ। ਮਿੱਟੀ ਦਾ, ਰੇਤ ਦਾ, ਢੋਆ ਢਵਾਈ ਦਾ, ਭਰ ਭਰਾਈ ਦਾ ਜਿਹੜਾ ਕੰਮ ਉਹ ਵੀ ਸਾਲ ਭਰ ਜਿਹੜਾ ਨਿਰੰਤਰ ਚੱਲਦਾ ਰਹਿੰਦਾ।
ਕੰਪਿਊਟਰ ਕਰਾਇਆ।
ਠੀਕ ਆ, ਕੰਪਿਊਟਰ ਕਰਾਇਆ। ਇਹ ਚੀਜ਼ਾਂ ਜਿਹੜੀਆਂ ਦੋਸਤੋ ਬਿਲਕੁਲ ਕਿਰਾਏ ਭਾੜੇ ਵਾਲੀਆਂ ਚੀਜ਼ਾਂ ਜਿਹੜੀਆਂ ਵੀ ਨਾਲ ਦੀ ਨਾਲ ਕੰਮ ਕਰ ਹੈਗੇ ਆ। ਖਿੱਤਾ ਜਿਹੜਾ ਦੋਸਤੋ ਪੇਸ਼ਾ ਇਹ ਵੀ ਨਾਲ ਹੈਗਾ, ਇੱਕ ਸਾਈਡ ਬਿਜ਼ਨਸ ਜਿਹੜਾ ਨਾਲ ਵਪਾਰ ਦਾ ਵੀ ਹੈਗਾ। ਪ੍ਰੇਮ ਆ, ਪਿਆਰ ਪਿਆਰ ਹੈਗਾ ਇਸ ਬਿਜ਼ਨਸ ਨਾਲ ਵੀ। ਕੋਈ ਚੰਗਾ ਪਸ਼ੂ ਨਿਕਲਦਾ ਤਾਂ ਬਿਲਕੁਲ ਵੀਰ ਖਰੀਦਦਾ, ਤੁਹਾਡੇ ਸਾਹਮਣੇ ਪੇਸ਼ ਕਰਦਾ ਜ਼ਰੂਰ ਆ, ਠੀਕ ਆ। ਤੇ ਗੁਰਸੇਵਕ ਅੱਜ ਪਸ਼ੂ ਦੋ ਆਪਣੇ ਕੋਲ?
ਹਾਂਜੀ, ਦੋ ਵਹਿੜਾਂ ਵੀਰ ਜੀ।
ਅੱਛਾ ਜੀ।
ਆਪਾਂ ਤੁਹਾਨੂੰ ਪਤਾ ਹੀ ਆ ਵੀਰ ਜੀ, ਅੱਗੇ ਵੀ ਚੰਗਾ ਮਾਲ ਲਈਦਾ, ਇੱਕ ਦੋ ਪਸ਼ੂ ਲਈਦੇ ਆ।
ਬਿਲਕੁਲ।
ਜੇ ਚੰਗਾ ਪਸ਼ੂ ਨਿਕਲਿਆ ਤੇ ਫੇਰ ਲੈਣਾ ਵਾ।
ਤੇ ਗਾਰੰਟੀ ਦੇ ਆਪਦੀ ਗਾਰੰਟੀ ਦੇ ਮਾਲ ਦੇਣਾ ਵੀਰ ਜੀ।
ਦੇਣਾ।
ਹਾਂਜੀ।
ਤੇ ਇੱਕ ਵਹਿੜ ਆਪਣੇ ਕੋਲ ਤਾਜੀ ਸੂਈ ਆ ਤੇ ਇੱਕ ਗੱਬਣਾ।
ਹਾਂਜੀ, ਆਹ ਵੀਰ ਜੀ ਗੱਬਣਾ ਵੱਡੀ ਵਹਿੜ ਆ।
ਹਾਂ।
ਤੇ ਇੱਕ ਉਹ ਕੱਲ ਹੀ ਸੂਈ ਆ ਤੜਕੇ।
ਹੂੰ ਲੈ ਵੀ ਗੁਰਸੇਵਕ ਭਾਈ, ਵਹਿੜਾਂ ਦੋਵੇਂ ਚੰਗੀਆਂ ਨੇ ਹੈਂ।
ਹਾਂਜੀ।
ਸੋ ਆਰਡਰ ਕੁਆਲਿਟੀ ਦੋਸਤੋ, ਪਹਿਲਾਂ ਤੁਹਾਨੂੰ ਇੱਕ ਵਾਰੀ ਜਿਹੜੀ ਢੁੱਕੀ ਆ ਸੋਹਣੀ ਆ ਦੋਸਤੋ, ਬਿਲਕੁਲ ਤਿਆਰੀ ਆ ਇਹਦੀ, ਇੱਥੋਂ ਸਟਾਰਟ ਕਰ ਲਾਂਗੇ।
ਆਹ ਵੇਖੋ।
ਜਿਹੜੀ ਬਿਲਕੁਲ ਸੂਈ ਸਵਾਈ ਉਹਦੀ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ, ਠੀਕ ਆ। ਤੇ ਗੁਰਸੇਵਕ, ਇਹ ਸੂਆ ਕਿੰਨਵਾਂ ਵੀਰ ਸੂਣ ਵਾਲੀ ਆ?
ਇਹ ਵੀਰ ਜੀ ਪਹਿਲੇ ਸੂਆ ਸੂਣ ਵਾਲੀ ਆ।
ਪਹਿਲਣੀ ਆ।
ਹਾਂਜੀ।
ਪਲੂਣ ਜਿਹੜੀ ਦੋਸਤੋ ਇਹ ਵੈੜ ਪਹਿਲਾ ਸੂਆ ਫਸਟ ਟਾਈਮਰ ਜਿਹੜੀ ਇਹ ਸੂਣ ਜਾ ਰਹੀ ਆ। ਫੇਸ ਕੁਆਲਿਟੀ ਵੇਖੋ ਤੁਸੀਂ, ਜਿੱਦਾਂ ਆਪਾਂ ਢੇਲੀਆਂ ਮੱਝਾਂ ਦੇਖਦੇ ਆ, ਝੋਟੀਆਂ ਦੇਖਦੇ ਆ, ਬਿਲਕੁਲ ਸਿੰਗ ਠਾਹ ਨੂੰ ਤੇ ਆਹ ਸਿੰਗਾਂ ਦੀ ਬਣਤਰ ਥੋੜੀ ਜਿਹੀ ਹੈਗੀ ਸੀ, ਕੋਈ ਡੇਢ ਦੋ ਦੋ ਢਾਈ ਤਿੰਨ ਇੰਚ ਜਿਹੜੇ ਸਿੰਗ ਹੈਗੇ ਆ ਬਿਲਕੁਲ ਹੇਠਾਂ ਨੂੰ, ਜਿਵੇਂ ਆਪਾਂ ਮੇਨੀਆਂ ਢੇਲੀਆਂ ਮੱਝਾਂ ਦੇਖਦੇ ਆ ਉਸੇ ਤਰ੍ਹਾਂ ਢੇਲੀ ਜਿਹੜੀ ਦੋਸਤੋ ਇਹ ਵੈੜ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ।
ਹਾਂਜੀ। ਬਾਕੀ ਵੇਖੋ ਸੰਧੂ ਸਾਹਿਬ ਲੇਵਾ ਲੂਆ, ਅਜੇ ਇਹਨੇ ਮੇਰੇ ਹਿਸਾਬ ਨਾਲ ਦੋ ਚਾਰ ਦਿਨ ਲੈ ਜਾਊਗੀ ਅਜੇ ਹੋਰ।
ਤੇ ਆਰਡਰ ਕੁਆਲਿਟੀ ਵੇਖੋ ਜੀ। ਠੀਕ ਹੈ ਜੀ। ਤੇ ਜਿੱਦਾਂ ਕਿ
ਵੇਖੋ ਤਿਆਰੀ ਤੇ ਹੀ ਆ ਕਰਮਾਂ ਵਾਲੀ, ਭਾਵੇਂ ਸ਼ਾਮ ਨੂੰ ਸੂਵੇ, ਦੋ ਦਿਨ ਲੈ ਵੀ ਸਕਦੀ ਆ।
ਆ ਆ ਬਿਲਕੁਲ ਥੋੜੀਆਂ ਭਲਾਂ ਭੁਲਾਂ ਹੈਗੀਆਂ ਪਹਿਲਾਂ ਵੈੜ ਕਰਕੇ।
ਠੀਕ ਤੇ ਨਹੀਂ ਵੀਰ ਜੀ? ਹਾਂਜੀ ਹਾਂਜੀ, ਭਲਾਂ ਹੈਗੀਆਂ ਪਹਿਲਣ ਦਾ ਕਰਕੇ। ਵੇਖੋ ਸੰਧੂ ਸਾਹਿਬ, ਜੇ ਭਲਾਂ ਪੈਣਗੇ ਤਾਂ ਦੁੱਧ ਦੇਣਗੀਆਂ।
ਠੀਕ ਹੈ ਜੀ। ਹਾਂ, ਆਹ ਲਓ ਜੀ। ਸੋ ਆਰਡਰ ਕੁਆਲਿਟੀ ਵੇਖੋ ਦੋਸਤੋ, ਥਣ ਥੁਣ ਪੂਰਾ ਜਿਹੜਾ ਮੁੱਠੀ ਬਣਾ ਕੇ ਆਊਗਾ, ਮੁੱਠੀ ਥਣ ਹੋਊਗਾ, ਠੀਕ ਹੈ ਜੀ। ਪਹਿਲਣ ਵੈੜ ਨੇ ਸੂਣਾ ਤੇ ਆਰਡਰ ਕੁਆਲਿਟੀ ਵੇਖੋ ਤੁਸੀਂ, ਦੋ ਦਿਨ ਕੱਢ ਵੀ ਸਕਦੀ ਏ ਤੇ ਇਹ ਤਿਆਰੀ ਵੈਸੇ ਮੁਕੰਮਲ ਹੈਗੀ ਆ, ਤਿਆਰੀ ਪ੍ਰੋਪਰ ਪੂਰੀ ਆ। ਦੋ ਦਿਨ ਲੈ ਕੇ ਜਾ ਸਕਦੀ ਹੈ ਕੋਈ ਸਫ਼ਰ ਦੇ ਦੌਰਾਨ, ਦੋ ਤਿੰਨ ਦਿਨ, ਤਿੰਨ ਦਿਨ ਜਿਹੜਾ ਸਮਾਂ ਬਾਕੀ ਹੈ ਸੂਣ 'ਚ, ਠੀਕ ਹੈ।
ਹਾਂਜੀ
ਬਾਕੀ ਟਿੱਪਣ ਤੋਪਣ ਤਾਂ ਚਲੋ ਪਹਿਲਣ ਵੈੜ ਆ, ਜਿੱਦਾਂ ਕਿ ਤਪਾਈ ਤਾਂ ਚੌਂ ਥਣਾਂ ਦੀਆਂ ਨੇ, ਓਕੇ ਰਿਪੋਰਟ ਹੋਵੇਗੀ ਵੈਸੇ।
ਹਾਂਜੀ, ਓਕੇ ਆ ਵੀਰ ਜੀ, ਆਪਣੇ ਘਰ ਦੀ ਆ ਵਹਿੜ ਇਹ।
ਹਾਂ
ਇਹ ਆਪਣੇ ਚਾਚਾ ਜੀ ਹੋਣਾ ਕੋ ਆ ਤੇ ਘਰ ਦੀ ਆਪਣੀ ਵਹਿੜ ਆ।
ਠੀਕ ਆ, ਠੀਕ ਆ।
ਇਹਦੀ ਮਾਂ ਦਾ ਜਿਹੜਾ ਰਿਕਾਰਡ ਅੱਜ ਵੀ ਇਹਦੀ ਮਾਂ ਆਪਣੇ ਕੋਲ ਆ, ਉਹਦਾ ਰਿਕਾਰਡ ਵੀਹ ਤੋਂ ਪਲੱਸ ਆ, ਵੀਹ ਤੋਂ ਪਲੱਸ ਪੱਚੀ ਦੇ ਏੜ ਗੇੜ ਚ ਹੁੰਦੇ ਆ ਦੁੱਧ ਇਹ।
ਹਾਂ ਹਾਂ ਠੀਕ ਆ ਜੀ। ਇਹਦੀ ਮਦਰ ਜਿਹੜੀ?
ਹਾਂਜੀ, ਜਿਹੜੀ ਇਹਦੀ ਮਦਰ ਆ, ਯਾਨੀ ਕਿ ਰਵਾ ਚੰਗਾ ਹੀ ਉਹਨਾਂ ਨੇ ਪਾਲਿਆ ਘਰੇ, ਥੋੜੀ ਕੁ ਪੱਕ ਕੇ ਸੂਈ ਆ ਵਹਿੜ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆ ਘਰਾਂ ਦੀ ਸੌ ਲੋੜ ਅਲਟੀ ਪਲਟੀ ਕਰਨੀ ਹੁੰਦੀ ਬੰਦੇ ਨੇ, ਤੇ ਉਹਨਾਂ ਨੇ ਆਪਦੀ
ਆ ਬਿਲਕੁਲ ਜੀ, ਬਿਲਕੁਲ। ਲਿਆਓ ਜੀ ਨਾਲ ਗੁਰਸੇਵਕ ਬਾਈ ਖੋਲ ਕੇ ਤੋਰ ਕੇ ਦਿਖਾਈਏ।
ਖੋਲੀਏ ਪੀੜੀ ਵੇਖੀ।
ਸੋ ਹਾਈਟ ਜਿਹੜੀ ਆ ਦੋਸਤੋ ਮੀਡੀਅਮ, ਕੋਈ ਵੀਰ ਮੰਨ ਲੇ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ, ਹਾਈਟ ਮੀਡੀਅਮ ਤੋਂ ਪਲੱਸ ਵੱਲ ਨੂੰ ਆ, ਠੀਕ ਆ ਜੀ। ਮੀਡੀਅਮ ਤੋਂ ਜਦੋਂ ਵੱਡੀਆਂ ਵਹਿੜਾਂ 'ਚ ਗਿਣਤੀ ਤੁਸੀਂ
ਇਹ ਸੰਧੂ ਸਾਹਿਬ ਸਤਾਰਾਂ ਅਠਾਰਾਂ ਲੀਟਰ ਦੁੱਧ ਦਊਗੀ ਪਹਿਲਣ,
ਸੋਲਾਂ ਸਤਾਰਾਂ ਲੀਟਰ,
ਸੋਲਾਂ ਸਤਾਰਾਂ ਲੀਟਰ ਦੁੱਧ ਕੱਢੂਗੀ ਵੈੜ।
ਠੀਕ ਹੈ ਜੀ।
ਬਾਕੀ ਗਾੜੀ ਸੇਵਾ ਦੀ ਡਿਮਾਂਡ ਆ ਵੀਰ ਜੀ।
ਬਾਕੀ ਜਿੰਨੀ ਚੰਗੀ ਦੋਸਤੋ ਸੇਵਾ ਹੋਈ ਉਹਨਾਂ ਚੰਗਾ ਮਿਲਕ ਤੁਸੀਂ ਲੈ ਸਕਦੇ ਜੀ, ਠੀਕ ਆ।
ਆ ਵੇਖੋ ਤੁਸੀਂ ਹੁਣ ਮਗਰੋਂ ਐ
ਆਹ ਦੇਖੋ ਥੋੜਾ ਪੀਟੀ ਹੌਲੀ ਮੋੜੀ ਇਹਨੂੰ, ਘੁਮਾਓ ਥੋੜਾ ਸਲੋ ਇਹਨੂੰ, ਤੋਰੋ
ਮੋੜ ਲਿਆ ਪੀੜੀਆਂ ਹੌਲੀ ਹੌਲੀ ਤੋਰ। ਆਹੋ ਛੋਟੀ ਵਾਰ।
ਤੋਰ ਲਓ ਜਰਾ।
ਬਾਕੀ ਹੈ ਦੋਸਤੋ ਤਿਆਰੀ ਤੇ ਆ, ਦੋ ਦਿਨ ਤਿੰਨ ਦਿਨ ਸਮਾਂ ਜਿਹੜਾ ਬਸ ਕੱਢ ਸਕਦੀ ਹੈ, ਠੀਕ ਹੈ। ਹੋ ਸਕਦਾ ਵੀ ਸਫ਼ਰ ਦੇ ਬਿਲਕੁਲ ਦੌਰਾਨ ਜਾਂਦਿਆਂ ਵੀ ਸੂਪੇ। ਬਾਕੀ ਕੋਈ ਵੀਰ ਮੁਕੰਮਲ ਤਿਆਰੀ ਸਮਝ ਕੇ ਤੁਸੀਂ ਸੌਦਾ ਕਰ ਸਕਦੇ, ਠੀਕ ਹੈ। ਥਣ ਥੁਣ ਅਗਲੇ ਮਗਰਲੇ ਥਣ ਜਿਹੜਾ ਸਾਈਜ਼ ਵੇਖ ਸਕਦੇ ਹੋ, ਬਿਲਕੁਲ ਇੱਕੋ ਜਿਹਾ ਸਾਈਜ਼ ਆ ਚੌਂ ਥਣਾਂ ਦਾ, ਮੁੱਠੀ ਥਣ ਆ, ਠੀਕ ਆ।
ਇਹ ਸੰਧੂ ਸਾਹਿਬ ਕਰਮ ਵਾਲੀ ਚਵਾਊਗੀ, ਆਪਾਂ ਇਹਨੂੰ ਸੋਲਾਂ ਸਤਾਰਾਂ ਲੀਟਰ ਦੀ ਗਾਰੰਟੀ ਦਿੰਦੇ ਆ, ਦੁੱਧ ਚਵਾਊ ਵੀਹ ਲੀਟਰ। ਹੁਣ ਗਾਂ ਸਟਾਲੇ ਸਟੂਲੇ ਹੋਏ ਨੇ ਆ।
ਬਿਲਕੁਲ ਜੀ ਬਿਲਕੁਲ। ਤੇ ਆਹ ਵੇਖੋ ਜੀ ਵੀ ਠੰਡੀ ਧੀਰੀ ਆ, ਸੀਲ ਸਾਊ ਪੂਰੀ।
ਫਿਰ ਵੈੜ ਦੀ ਬੰਤਰ ਵੇਖੋ।
ਆਹ ਵੇਖੋ ਜੀ, ਠੀਕ ਆ। ਤਾਂ ਦੁੱਧ ਵੀਰਾਂ ਦਾ ਵੀ ਪੰਦਰਾਂ ਤੋਂ ਪਲੱਸ ਦੋਸਤੋ, ਸੋਲਾਂ ਸਤਾਰਾਂ ਸਤਾਰਾਂ ਲੀਟਰ ਅਠਾਰਾਂ ਲੀਟਰ ਤੱਕ ਵੀ ਸਵਾ ਬਿਲਕੁਲ ਜਿਹੜਾ ਦੋਸਤੋ ਚਵਾ ਸਕਦੀ ਆ, ਜਿੱਡੇ ਕੱਦ ਕਾਠ ਦੀ ਵਹਿੜ ਆ। ਵੈਸੇ ਪਹਿਲਾ ਸੂਆ ਸੂਣਾ। ਤੇ ਗੁਰਸੇਵਕ ਕੀ ਮੁੱਲ ਕੀ ਰਹੂਗਾ ਇਹਦਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਤੁਸੀਂ ਆਪ ਹੀ ਕਰ ਲਓ, ਰੋਜ਼ ਕਰ ਜਾਂਦੇ ਵੀਡੀਓ ਬਣਾਉਣਾ।
ਅੱਛਾ ਜੀ, ਨਹੀਂ ਫਿਰ ਵੀ ਦੱਸੋ ਜੀ।
ਮੁੱਲ ਵੀਰ ਜੀ ਇਹਦਾ ਕਰਦੇ ਬਹੱਤਰ ਹਜ਼ਾਰ, ਵਿੱਚੋਂ ਮਾਨਤਾਨ ਕਰ ਦਾਂਗੇ ਆਪਾਂ।
ਅੱਛਾ ਜੀ, ਬਹੱਤਰ ਚੋਂ।
ਹਾਂਜੀ, ਉਹਨੂੰ ਖੁੱਲਾ ਕਰ ਦਾਂਗੇ ਮਾਨਤਾਨ ਵੀਰਾਂ ਦਾ, ਜਿਹੜਾ ਵੀਰ ਆਵੇ ਆਪਦੀ ਤਸੱਲੀ ਕਰਕੇ ਖੜੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਬਿਲਕੁਲ।
ਜਿਹੜੇ ਵੀਰ ਨੇ ਇੱਥੇ ਆਉਣਾ ਵਾ ਆਪਦੀ ਤਸੱਲੀ ਕਰਕੇ ਖੜੇ। ਜਿੰਨੇ ਆਪਣੀ ਆਨਲਾਈਨ ਮੰਗਾਉਣੀ ਆ ਉਹ ਵੀਰ ਜੀ ਫਿਰ ਅਸੀਂ ਆਪਦੀ ਗਾਰੰਟੀ ਦੇ ਇੱਥੇ ਭੇਜ ਦਾਂਗੇ, ਜੇ ਵੀਡੀਓ ਕਾਲ ਤੇ ਥਾਂ ਟਿੱਪਣੇ ਆ ਤਦ ਤਪਾ ਦਾਂਗੇ, ਜਿੱਦਾਂ ਵੀ ਆ।
ਹੂੰ ਸਹੀ ਹੈ ਜੀ। ਲਓ ਜੀ ਬਹੱਤਰ,
ਹਾਂਜੀ, ਬਾਕੀ ਜੇ ਕਰਮ ਵਾਲੀ ਸ਼ਾਮਾਂ ਤੱਕ ਸੂਪੇ, ਸਵੇਰ ਤੱਕ ਸੂਪੇ ਤੋਂ ਚਲੋ ਅਗਲੇ ਨੂੰ ਸਭ ਤੋਂ ਵਧੀਆ।
ਬਿਲਕੁਲ ਜੀ, ਬਹੱਤਰ ਹਜ਼ਾਰ ਦੋਸਤੋ ਡਿਮਾਂਡ ਆ। ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਮਾਨਤਾ ਨਾਲ ਲੈਸ ਆ, ਉਹ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਆ, ਹਰ ਵਾਰ ਦੀ ਤਰ੍ਹਾਂ। ਬਾਕੀ ਥਣ ਥੁਣ ਪੂਰਾ ਸਵਾਦੀ ਆ, ਪੂਰੀ ਖਬਰਦਾਰ ਆ ਵੈੜ, ਠੀਕ ਆ। ਆਰਡਰ ਊਡਰ ਕੁਆਲਿਟੀ ਚੰਗੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰਿਓ, ਠੀਕ ਆ, ਵੈੜ ਚੰਗੀ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਆ ਤੁਹਾਨੂੰ ਵੈੜ ਦਿਖਾਉਣੀ ਆ ਤਾਜੀ, ਉਹ ਬਿਲਕੁਲ ਜਿਹੜੀ ਸੂਈ ਸਵਾਈ ਆ। ਤਸੱਲੀ ਤੁਸੀਂ ਆਪਦੀ ਚੁਆਈ ਕਰਕੇ ਕਰ ਲਿਓ, ਠੀਕ ਆ। ਥਣ ਥੁਣ ਇੱਕ ਵਾਰੀ ਪੂਰਾ ਸਟਰਕਚਰ ਤੁਹਾਨੂੰ ਜਿਹੜਾ ਥਣਾਂ ਥੁਣਾਂ ਦਾ ਪੂਰੀ ਬਾਡੀ ਬਣਤਰ ਦਾ ਦਿਖਾ ਦਿੰਦੇ ਆ, ਵੇਖੋ,
ਉਹ ਵੱਛੀ ਠਾਈ ਗਾੜੀਆਂ।
ਠੀਕ ਹੈ। ਅਗਲੇ ਨਾਲ ਅਗਲਾ ਜਿਹੜਾ ਸਾਈਜ਼ ਵਿੱਚ ਬਰਾਬਰ ਆ, ਮਗਰਲੇ ਨਾਲ ਮਗਰਲਾ ਸਾਈਜ਼ ਵਿੱਚ ਬਰਾਬਰ ਆ। ਥਣ ਥੁਣ ਪੂਰਾ ਕੁਆਲਿਟੀ ਦਾ ਮੁੱਠੀ ਥਣ ਆ ਜੀ। ਹਾਂ ਬਈ। ਅੱਛਾ ਗੁਰਸੇਵਕ ਵੀਰ, ਇਹ ਕਿੰਨਵਾਂ ਸੂਆ ਸੂਈ ਆ?
ਇਹ ਸੰਧੂ ਸਾਹਿਬ ਉਹਨਾਂ ਨੇ ਆਖਿਆ ਵੀ ਦੂਜੇ ਸੂਏ ਸੂਈ ਵੈੜ ਆ, ਤੇ ਬਾਕੀ ਕੱਲ ਸੂਈ ਜੋ ਇਹ ਬਾਰਾਂ ਕੁ ਵਜੇ, ਆਪਣੇ ਕੋਲ ਵੀਡੀਓ ਹੈਗੀ ਜੋ ਜੇਰ ਦੀ ਵੀ ਤੇ ਸੂਈ ਦੀ ਵੀ, ਤਰੀਕ ਵਾਰ ਸਾਰਾ ਕੁਝ ਵਿੱਚ ਆਊਗਾ।
ਹਾਂਜੀ, ਠੀਕ ਆ। ਹੂੰ ਹਾਂਜੀ, ਠੀਕ ਆ।
ਤੇ ਅੱਜ ਵੀਰ ਜੀ ਆਪਾਂ ਤੜਕੇ ਇਹਨੂੰ ਖਾਲੀ ਕੀਤਾ ਜੋ ਬਾਲਟੀ ਦੁੱਧ ਦੀ ਤੇ ਥੱਲੋਂ ਬੋਲੇ ਦੀ ਕੱਢੀ ਆ।
ਹਾਂ
ਉਹਨਾਂ ਨੇ ਆਪਾਂ ਨੂੰ ਘਰ ਵਾਲਿਆਂ ਨੇ ਇਹਦੀ ਵੀਹ ਲੀਟਰ ਦੀ ਗਾਰੰਟੀ ਦਿੱਤੀ ਆ।
ਠੀਕ ਹੈ ਜੀ।
ਠੀਕ ਆ ਜੀ, ਆਪਾਂ ਵੀਰਾਂ ਨੂੰ ਇਹਦੀ ਗਾਰੰਟੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਦੀ ਦੇਵਾਂਗੇ। ਜੇ ਕਿਤੇ ਆਪਣੇ ਕੋਲ ਚਾਰ ਪੰਜ ਦਿਨ ਰਹਿ ਗਈ ਫਿਰ ਆਪਾਂ ਚਵਾਈ ਕਰਾ ਕੇ ਦੇ ਦਾਂਗੇ ਵੀਰਾਂ ਨੂੰ।
ਹਾਂ ਬਿਲਕੁਲ।
ਹਾਂਜੀ, ਕੱਲ ਸੂਈ ਵੀਰ ਜੀ, ਮਗਰ ਵੱਛੀ ਜੋ।
ਤੇ ਇਹ ਸੂਈ ਕੱਲ੍ਹ ਹੀ ਆ? ਕੱਲ੍ਹ ਇਹ ਅੱਜ ਮਾਰਨਿੰਗ ਇੱਕ ਡੰਗ ਦੀ ਚਵਾਈ ਹੋਈ ਕਿ ਦੂਜੇ ਦੀ?
ਨਹੀਂ, ਰਾਤੀ ਚਵਾਈ ਕੀਤੀ ਜੋ, ਰਾਤੀ ਕੱਢਿਆ ਸੀ ਚਾਰ ਕੁ ਕਿਲੋ ਬੋਲਾ, ਚਾਰ ਕੁ ਕਿਲੋ ਬੋਲਾ ਕੱਢਿਆ ਹੋਊਗਾ, ਤੇ ਦਿਨੇ ਕੱਢਿਆ ਜੋ ਛੇ ਪੰਜ ਛੇ ਕਿਲੋ ਬੋਲਾ।
ਹਾਂ ਹੂੰ ਦਿਨੇ ਚਵਾਈ ਕਿੰਨੇ ਕੁ ਵਜੇ ਕੀਤੀ ਤੁਸੀਂ ਦੱਸ ਰਹੇ ਸੀਗੇ?
ਦਿਨੇ ਭਾਜੀ ਅਸੀਂ ਅੱਠ ਵਜੇ ਚਵਾਈ ਕੀਤੀ ਜੋ, ਕੋਈ ਸੁਬਾਹ ਦੀ ਕੋਈ ਚਵਾਈ ਨਹੀਂ ਜੋ, ਕੋਈ ਟਾਈਮ ਨਹੀਂ ਜੋ ਇਹਨੂੰ।
ਠੀਕ ਹੈ ਜੀ। ਲਓ ਜੀ, ਅੱਠ ਵਜੇ ਦੀ ਜਿਹੜੀ ਚਵਾਈ ਹੈ, ਮਗਰ ਵੱਛੀ ਆ ਫੀਮੇਲ ਕਾਫ, ਠੀਕ ਹੈ।
ਤੇ ਮਗਰ ਵੱਛੀ ਬਹੁਤ ਵਧੀਆ ਜਾਵੇ।
ਉਹ ਮਗਰ
ਵੇਖੋ ਜੀ, ਇੱਕ ਸੰਧੂ ਸਾਹਿਬ ਮੈਂ ਜ਼ਿਕਰ ਕਰਨਾ ਵਾ, ਕਈ ਵੀਰ ਕਹਿ ਦਿੰਦੇ ਆ ਵੀ ਵੀ ਗਾਂ ਜਿੱਦਾਂ ਸ਼ਾਹੀ ਵਾਲਾ ਚ ਕ੍ਰੋਸ ਆ ਗਈ ਹੈ ਨਾ, ਵੀ ਮਗਰ ਬੱਚਾ ਡੱਬਾ ਕਿਤੇ ਲਾਇਆ ਨਾ ਹੋਵੇ ਹਨਾ।
ਹਾਂ ਹਾਂ ਹਾਂ
ਆਪਾਂ ਵੀਰ ਜੀ ਜਦੋਂ ਕੱਲ ਸੂਈ ਆ, ਸੂੰਦਿਆਂ ਦੀ ਇਹਦੀ ਮਗਰੋਂ ਆਪਾਂ ਗਾਂ ਦੀ ਸਾਰੀ ਵੀਡੀਓ ਕਵਰ ਕੀਤੀ ਆ।
ਹਾਂ ਡਿਲੀਵਰੀ ਦੀ।
ਹਾਂ ਜੀ, ਆਪਦੀ ਵੀਰ ਕੋਈ ਵੇਖ ਲੇ ਭਲਕੇ, ਕੋਈ ਇਹ ਨਾ ਆਖੇ ਵੀ ਬੱਚਾ ਕੋਈ ਲਾਵਾਂ ਲੱਗਾ ਵੀਰ ਜੀ, ਪਰ ਬੜਾ ਕੁ ਹੁੰਦਾ ਵਾ, ਪਰ ਆਪਾਂ ਮਹਾਰਾਜ ਨੂੰ ਜਾਣਦੇ ਨਹੀਂ ਵੀਰ ਜੀ।
ਠੀਕ ਹੈ ਜੀ। ਉਹ ਨਹੀਂ ਬਾਬਾ ਜੀ, ਇਹਨਾਂ ਦਾ ਵਿਸ਼ਵਾਸ ਆ ਭੈਣ ਭਰਾਵਾਂ ਨੂੰ, ਹਾਂ, ਕਿਉਂਕਿ ਭੈਣ ਭਰਾ ਜਿਹੜੇ ਬਿਲਕੁਲ ਜੁੜੇ ਆ ਤੁਹਾਡੇ ਨਾਲ, ਭੈਣ ਭਰਾ ਜੁੜੇ ਆ, ਕੋਈ ਐਡੀ ਨਹੀਂ ਹੈਗੀ ਗੀ।
ਦੱਸ ਕੇ ਜਿਹੜੇ ਦੋ ਰੁਪਈਏ ਲੈਣੇ, ਦੱਸ ਕੇ ਲੈਣੇ ਆ। ਹਾਂਜੀ, ਬਾਕੀ ਸੰਧੂ ਸਾਹਿਬ ਜਿੱਥੇ ਮਾਲ ਗਿਆ ਵਾ ਵੀਰ ਫੋਨ ਕਰਦੇ ਆਪਾਂ ਨੂੰ, ਐਡੀ ਵੀ ਚਲੋ ਗੱਲ ਨਹੀਂ ਕੋਈ।
ਹਾਂ ਜੀ, ਹਾਂਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਮਗਰ ਵੱਛੀ ਆ, ਫੀਮੇਲ ਕਾਫ ਆ, ਕੱਲ੍ਹ ਦੀ ਸੂਈ ਹੈ, ਅੱਜ ਦੂਜੇ ਡੰਗ ਦੀ ਜਿਹੜੀ ਚਵਾਈ ਮਾਰਨਿੰਗ, ਤੀਜੇ ਟਾਈਮ ਬਿਲਕੁਲ ਜਿਹੜੀ ਆ ਬੌਲੇ ਤੋਂ ਅੱਜ ਸਾਫ਼ ਕਰ ਦਿੱਤੀ ਜਾਊਗੀ, ਤੀਜੇ ਟਾਈਮ ਅੱਜ ਸ਼ਾਮ ਨੂੰ ਚਵਾਈ ਹੋਣੀ ਆ। ਥਣ ਥੁਣ ਪੂਰਾ ਸਵਾਦੀ ਆ, ਪੂਰਾ ਮੁੱਠੀ ਥਣ ਆ। ਸੂਆ ਪਹਿਲਾ ਹੀ, ਪਹਿਲਾ ਕਿ ਦੂਜਾ ਬਾਬਾ?
ਦੂਜੇ ਸੂਏ ਵੀਰ ਜੀ ਉਹਨਾਂ ਨੇ ਆਪਣਾ, ਇਹ ਵੀ ਆਪਾਂ ਨੂੰ ਗਾਰੰਟੀ ਵਾਲੇ ਘਰੋਂ ਹੀ ਆਈ ਆ ਵੀਰ ਜੀ ਵੈੜ ਆਪਣੀ।
ਦੂਜੇ ਸੂਏ ਆ। ਠੀਕ ਆ, ਠੀਕ ਆ ਜੀ।
ਇਹ ਵੀ ਗਾਰੰਟੀ ਆ, ਜਿਹੜਾ ਮਰਜ਼ੀ ਵੀਰ ਆਨਲਾਈਨ ਮੰਗਾ ਲੇ, ਪੰਦਰਾਂ ਸੋਲਾਂ ਲੀਟਰ ਦੀ ਗਾਰੰਟੀ ਤੇ ਆਪਣੇ ਕੋਲ ਹੈ।
ਲਿਆਓ ਜੀ, ਖੋਲ ਦਿਓ।
ਜੇ ਘਰੇ ਆਣ ਕੇ ਚਵਾਈ ਕਰਨੀ ਫਿਰ ਪੰਜਾਂ ਛੇਆਂ ਦਿਨਾਂ ਨੂੰ ਅਠਾਰਾਂ ਉੱਨੀ ਲੀਟਰ ਦੀ ਕਰਾ ਦਾਂਗੇ ਆਪਾਂ ਘਰੇ ਆਪਣੇ।
ਠੀਕ ਆ ਜੀ,
ਟਾਈਮ ਤੋਂ ਟਾਈਮ ਕਰੇ, ਕੋਈ ਟਾਈਮ ਨਹੀਂ, ਆਪਾਂ ਚਾਰ ਵਜੇ ਚੋਈ ਹੋਵੇ, ਅਗਲਾ ਆਣ ਕੇ ਸ਼ਾਮਾਂ ਨੂੰ ਚੋਲੇ, ਦੋ ਬਾਲਟੀਆਂ ਕੱਢਦੇ, ਉਹਦਾ ਕੀ ਫਾਇਦਾ।
ਬਿਲਕੁਲ। ਤੇ ਬਾਕੀ ਕੋਈ ਵੀਰ ਆਪਦੀ ਟਾਈਮ ਤੋਂ ਟਾਈਮ ਚਵਾਈ ਕਰ ਸਕਦਾ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਹੁਣ ਮਤਲਬ ਕਿ ਜਿਹੜਾ ਪੰਜ ਛੇ ਛੇ ਕਿਲੋ ਸੱਤ ਕਿਲੋ ਬੌਲਾ ਜਿਹੜਾ ਮਾਰਨਿੰਗ ਕੱਢਿਆ ਲਾ ਲਓ ਦੋਸਤੋ ਵੀ, ਠੀਕ ਆ ਜੀ, ਕਿਉਂਕਿ ਦੂਜੇ ਕੁ ਡੰਗ ਦੀ ਜਿਹੜੀ ਚਵਾਈ ਆ ਤੇ ਦੂਜਾ ਦਿਨ ਅੱਜ, ਠੀਕ ਆ। ਦੋ ਡੰਗ ਦੀਆਂ ਜਿਹੜੀਆਂ ਚਵਾਈਆਂ ਹੋ ਗਈਆਂ, ਤੀਜੇ ਡੰਗ ਦੀ ਚਵਾਈ ਆ ਅੱਜ ਸ਼ਾਮ ਨੂੰ ਜਿਹੜੀ ਕਰਨੀ ਆ, ਠੀਕ ਆ।
ਹੌਲੀ ਹੌਲੀ ਪੀੜੀ।
ਸੋ ਹਾਈਟ ਕੱਦ ਜਿਹੜਾ ਇਹਦਾ ਵੈੜ ਦਾ ਦੋਸਤੋ ਫੁੱਲ ਵੱਡੀ ਆ, ਐਚ ਐਫ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਪਾਣਾ, ਠੀਕ ਆ। ਆਹ ਦੇਖੋ, ਆਹ ਆਹ ਦੇਖੋ ਜੀ,
ਬਾਕੀ ਸੰਧੂ ਸਾਹਿਬ ਇਹ ਥੋੜੀ ਕੁ ਦੂਰੋਂ ਆਈ ਆ ਗੱਡੀ ਦਾ ਕਰਕੇ, ਜਦੋਂ ਗੱਡੀ 'ਚ ਆਈ ਆ ਤੇ ਦਿਨੇ ਤੜਕੇ ਸੂਵੀ ਆ, ਯਾਨੀ ਕਿ ਜਿੱਦਾਂ ਤੜਕੇ ਜੇ ਆਈ ਆ ਤੇ ਬਾਰਾਂ ਵਜੇ ਸੂਵੀ ਗੱਡੀ 'ਚ।
ਆਹਾ ਹਾਂ। ਤੇ ਗੁਰਸੇਵਕ ਕਿੰਨਾ ਡਿਮਾਂਡ ਕੀ ਇਹਦੀ ਕਰਦੇ ਆ?
ਹਾਂਜੀ, ਇਹਦੀ ਡਿਮਾਂਡ ਵੀਰ ਜੀ ਆਪਾਂ ਦੋ ਘੱਟ ਸੱਤਰ ਮੁੱਲ ਕਰਦੇ ਆ, ਇਹਦੇ ਵਿੱਚੋਂ ਮਾਨਤਾ ਨਹੀਂ ਕਰਾਂਗੇ।
ਅੱਛਾ ਜੀ, ਅੱਛਾ ਜੀ,
ਤੇ ਕੋਈ ਵੀ ਵੀਰ ਆਦੀ ਤਸੱਲੀ ਕਰਕੇ ਚੋਗੇ ਖੜੇ, ਦੁੱਧ ਆਪਾਂ ਤੁਹਾਨੂੰ ਦੱਸਿਆ ਵੀ ਅਠਾਰਾਂ ਉੱਨੀ ਲੀਟਰ ਚਵਾ ਦਾਂਗੇ ਇਹਦੇ ਥੱਲੋਂ।
ਅਠਾਰਾਂ ਉੱਨੀ ਲੀਟਰ।
ਹਾਂਜੀ, ਗਰੰਟੀ ਤੇ ਆਈਆਂ ਵੈੜਾਂ ਆਪਣੇ ਕੋਲ ਦੋਵੇਂ, ਆਪਾਂ ਤਸੱਲੀ ਨਾਲ।
ਠੀਕ ਆ ਜੀ।
ਜਿਹੜੇ ਵੀਰ ਨੇ ਉਹ ਉਹ ਆਓ ਟਿੱਪ ਕੇ, ਜੇ ਆਨਲਾਈਨ ਮੰਗਾਉਣੀ ਆ ਟਿੱਪ ਕੇ ਆਪਾਂ ਵੀਡੀਓ ਕਾਲ ਕਰ ਦਾਂਗੇ, ਜੇ ਆਹ ਆਨਲਾਈਨ ਕਰਨੀ ਆ ਇਹ ਆਪਦੀ ਵੀਰ ਉੱਥੇ ਆਪਾਂ ਇੱਥੇ ਚਵਾਈ ਘਰੇ ਵੀਡੀਓ ਕਾਲ ਤੇ ਕਰ ਦਾਂਗੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਦੋਵੇਂ ਤਸੱਲੀ ਬਖਸ਼ ਵੈੜਾਂ ਨੇ, ਬਿਲਕੁਲ ਜਾਣੂ।
ਬਾਕੀ ਇੱਕ ਗੱਲ, ਇਹਨੂੰ ਨਿਆਣਾ ਨਿਊਣਾ ਪਾਉਣ ਦੀ ਕੋਈ ਲੋੜ ਨਹੀਂ, ਭਾਵੇਂ ਹੁਣ ਬੱਚਾ ਲਾ ਲਓ ਇਹਨੂੰ, ਕੋਈ ਰੱਸੀ ਨਹੀਂ ਪਾਉਣੀ, ਇਹ ਨਹੀਂ ਵੀ ਕਰਮ ਵਾਲੀ ਲੱਤ ਮਾਰਦੀ ਆ।
ਠੀਕ ਆ, ਹਾਂ ਲਓ ਜੀ, ਠੀਕ ਆ। ਬਾਕੀ ਜਵਾਬ ਪਸਮਾ ਇੱਕ ਨੰਬਰ ਆ ਦੋਸਤੋ, ਬਿਨਾਂ ਵੱਸੀ ਰੱਸੀ ਬਿਨਾਂ ਵੰਗੇ ਤੋਂ ਤੁਸੀਂ ਚਵਾਈ ਕਰ ਸਕਦੇ ਜੇ। ਠੰਡੀ ਆ, ਸੀਲ ਸਾਊ ਵੈੜ ਆ, ਠੀਕ ਆ। ਸੋ ਨਰਕ ਪਰਖਾ ਤਸੱਲੀ ਆਪਦੀ ਤੁਸੀਂ ਮੌਕੇ ਤੇ ਘਰ ਵਿਜ਼ਿਟ ਕਰਕੇ ਕਰ ਲਿਓ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਅੱਜ ਦੋਸਤੋ ਵੈੜ ਤੁਹਾਨੂੰ ਦਿਖਾਉਣੀ ਸੀਗੀ। ਇੱਕ ਗੱਭਣ ਜਿਹੜੀ ਬਿਲਕੁਲ ਤਿਆਰੀ ਤੇ ਆ, ਇੱਕ ਦੋ ਦਿਨ ਕੱਢਦੀ ਆ, ਬਿਲਕੁਲ ਅੱਜ ਭਲਕ ਸੂ ਵੀ ਸਕਦੀ ਆ, ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਪਸ਼ੂ ਬਿਲਕੁਲ ਤਿਆਰੀ ਤੇ ਆ। ਦੋ ਹੀ ਨਗ ਸੀਗੇ, ਦੋਵੇਂ ਨਗਾਂ ਦੀ ਡਿਟੇਲ ਜਿਹੜੀ ਆ ਆਪਾਂ ਬਿਲਕੁਲ ਤੁਹਾਡੇ ਨਾਲ ਸਾਂਝੀ ਕਰਤੀ ਆ, ਸ਼ੇਅਰ ਕਰਤੀ ਆ, ਠੀਕ ਆ। ਸੋ ਵੈੜਾਂ ਦੋਵੇਂ ਚੰਗੀਆਂ ਨੇ, ਠੀਕ ਆ ਜੀ। ਰੇਟ ਪੜਤਾ ਵੀ ਤਕਰੀਬਨ ਜਿਹੋ ਜਿਹਾ ਪਸ਼ੂ ਦੋਸਤੋ ਆਪਾਂ ਖਰੀਦਦੇ ਆ, ਉਹੋ ਜਿਹਾ ਰੇਟ ਪੜਤਾ ਆਪਾਂ ਨੂੰ, ਬਿਲਕੁਲ ਮੁੱਲ ਜਿਹੜਾ ਭਰ ਕੇ ਪਸ਼ੂ ਖਰੀਦਣਾ ਪੈਂਦਾ, ਠੀਕ ਆ। ਆਹ ਦੇਖੋ ਜੀ,
ਬਾਕੀ ਵੇਖੋ ਸੰਧੂ ਸਾਹਿਬ, ਸੀਲ ਠੰਡੀ ਆ।
ਲਓ ਜੀ,
ਨਹੀਂ ਤੇ ਤੁਹਾਨੂੰ ਪਤਾ ਪਹਿਲੀਆਂ ਨੂੰ ਛੜੀਆਂ ਛੁੜੀਆਂ ਬੰਨਣੀਆਂ ਪੈਂਦੀਆਂ, ਕੋਈ ਛੜੀ ਛੁੜੀ ਨਹੀਂ ਬੱਧੀਆਂ ਸੀ।
ਆਹ
ਲੈ
ਆਹ ਲਓ ਜੀ, ਠੀਕ ਆ ਜੀ, ਠੀਕ ਆ,
ਥਣ ਵੀ ਮੁੱਠੀ ਵਾਲਾ, ਚਲੋ ਥੋੜੀ ਭਾਲਾ।
ਬਿਲਕੁਲ। ਗੁਰਸੇਵਕ ਬੋਲ ਗਏ ਨੰਬਰ।
ਨੰਬਰ ਸੰਧੂ ਸਾਹਿਬ ਹੈਗਾ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਠੀਕ ਹੈ ਜੀ, ਓਕੇ ਰਿਪੋਰਟ ਬਸ ਜੀ।
ਹਾਂਜੀ, ਓਕੇ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਸੇਵਕ ਸਿੰਘ, ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਫਤਿਹਾਬਾਦ ਕੋਈ ਛੇ ਕਿਲੋਮੀਟਰ ਦੀ ਦੂਰੀ ਆ, ਖਡੂਰ ਸਾਹਿਬ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।